ਤੁਸੀਂ ਵੇਖ ਰਹੇ ਹੋ liberal tv ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਕੀ ਪੰਜਾਬ 'ਚ ਨਵੀਂ ਪਾਰਟੀ ਬਣਨ ਜਾ ਰਹੀ ਹੈ? ਕੀ ਪੰਜਾਬ ਦੇ ਵਿੱਚ ਨਵੇਂ ਸਿਆਸੀ ਦਲ ਦੇ ਮੁਖੀ Amritpal Singh ਹੋਣਗੇ? ਕੀ ਨਵੇਂ ਸਿਆਸੀ ਦਲ ਦੀ ਕਮਾਂਡ ਸਰਬਜੀਤ ਸਿੰਘ ਖਾਲਸਾ ਸੰਭਾਲਣਗੇ, ਜਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਹੁਣ ਸੁਖਬੀਰ ਬਾਦਲ ਨਹੀਂ, ਭਾਈ ਜਸਵੀਰ ਸਿੰਘ ਰੋਡੇ ਕਰਨਗੇ ਤੇ ਉਸ ਦੇ ਨਾਲ ਹੀ Amritpal Singh ਤੇ ਸਰਬਜੀਤ ਸਿੰਘ ਖਾਲਸਾ ਵੀ ਨਾਲ ਤੁਰਨਗੇ? ਚਰਚਾਵਾਂ ਚਾਰ ਜੂਨ ਦੇ ਚੋਣ ਨਤੀਜਿਆਂ ਤੋਂ ਬਾਅਦ ਹੀ ਪੰਜਾਬ ਜ਼ੋਰ ਫੜਨ ਲੱਗੀਆਂ ਸੀ ਕਿ ਵੀ ਪੰਜਾਬ ਦੇ ਵਿੱਚ ਇੱਕ ਨਵੀਂ ਪੰਥਕ ਪਾਰਟੀ ਖੜੀ ਹੋ ਸਕਦੀ ਹੈ, ਪੰਥਕ ਰਾਜਨੀਤਿਕ ਜਮਾਤ ਦੀ ਅਗਵਾਈ ਕਰਦਾ ਦਲ ਇੱਕ ਪੰਜਾਬ 'ਚ ਖੜਾ ਹੋ ਸਕਦਾ ਹੈ, ਜਿਹਦੀ ਵਾਗਡੋਰ ਜੇਲ੍ਹ 'ਚ ਬੈਠੇ Amritpal Singh ਦੇ ਹੱਥ ਤੇ ਬਾਹਰ ਜਨਤਾ 'ਚ ਵਿਚਰਦਿਆਂ ਸਰਬਜੀਤ ਸਿੰਘ ਖਾਲਸਾ ਦੇ ਹੱਥ ਹੋ ਸਕਦੀ ਹੈ। Amritpal Singh ਦਾ ਪਰਿਵਾਰ ਇਹਦੇ ਲਈ ਸਾਹਮਣੇ ਆ ਸਕਦਾ। ਤੇ ਇਸ ਗੱਲ ਨੂੰ ਉਸ ਸਮੇਂ ਹੋਰ ਚਰਚਾ ਮਿਲੀ ਜਦੋਂ ਜਿਮਨੀ ਚੋਣ ਦੇ ਵਿੱਚ ਗੱਲਾਂ ਤੁਰ ਪਈਆਂ ਕਿ ਕਲਸੀ ਹੋਰੀ, ਬਾਜੇਕੇ ਹੋਰੀ ਮੈਦਾਨ 'ਚ ਨਿੱਤਰਨ ਜਾ ਰਹੇ ਨੇ ਜੇਲ੍ਹ 'ਚ ਬੈਠੇ, ਜਦੋਂ ਕਿ Amritpal Singh ਦੇ ਵਕੀਲ ਨੇ ਕਿਹਾ ਕਿ ਨਾ, Amritpal Singh ਦੀ ਇਹਦੇ ਨਾਲ ਕੋਈ ਸਹਿਮਤੀ ਨਹੀਂ। ਤੇ Amritpal Singh ਨੇ ਕਦੇ ਇਸ ਹਵਾਲੇ ਤੇ ਵੀ ਜ਼ਿਕਰ ਵੀ ਨਹੀਂ ਕੀਤਾ, ਪਰ ਇਹ ਚਰਚਾਵਾਂ ਚੱਲੀਆਂ, ਉਹਦੇ ਨਾਲ ਇਹ ਚਰਚਾ ਤੁਰੀ ਕਿ ਵੀ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਦਲ ਜਨਮ ਲੈ ਸਕਦਾ ਹੈ। ਇਸ ਸਿਆਸੀ ਦਲ ਦੇ ਜਨਮ ਲੈਣ ਦੀਆਂ ਇਸ ਚਰਚਾਵਾਂ ਦੇ ਦਰਮਿਆਨ Amritpal Singh ਦੇ ਭਰਾ ਨੂੰ ਪੁਲਿਸ ਨੇ ਨਸ਼ੇ ਸਣੇ ਫੜਨ ਦਾ ਦਾਅਵਾ ਕੀਤਾ, ਕਿਹਾ ਕਿ ਨਸ਼ਾ ਸਪਲਾਇਰ ਨਹੀਂ, ਅਸੀਂ ਨਸ਼ਾ ਲੈਣ ਦਾ ਆਦੀ ਇੱਕ ਬੰਦਾ ਫੜਿਆ ਤੇ ਉਹਨੇ ਦਸ ਹਜ਼ਾਰ ਰੁਪਇਆ ਦੇ ਕੇ ਆਪਣੀ ਪੇਟੀਐਮ ਤੋਂ ਕਹਿੰਦੇ ਨਸ਼ਾ ਖਰੀਦਿਆ ਸੀ, ਆਈਸ ਨਾਂ ਦੀ। ਉਹ ਕਹਿੰਦੇ ਜੀ ਅਸੀਂ ਉਹ ਵੇਚਣ ਵਾਲਾ ਵੀ ਬਰਾਮਦ ਕਰ ਲਿਆ, ਅਸੀਂ ਜੀ ਇਹਦੇ ਭਰਾ ਤੋਂ ਸਮਾਨ ਵੀ ਬਰਾਮਦ ਕਰ ਲਿਆ। ਇਸ ਸਾਰੇ ਘਟਨਾਕ੍ਰਮ ਦੇ ਦਰਮਿਆਨ Amritpal Singh ਹੋਰਾਂ ਦੀ ਟੀਮ ਦੇ ਨਾਲ ਵਕੀਲ ਵਜੋਂ ਕੰਮ ਕਰ ਰਹੇ ਇਮਾਨ ਸਿੰਘ ਹੋਰਾਂ ਨੇ ਇੱਕ ਗੱਲ ਆਖੀ, ਕਹਿੰਦੇ ਕਿ ਇਹ ਸਾਰਾ ਬੋਗਸ ਜਿਹੜਾ ਮਾਮਲਾ ਬਣਾਇਆ ਗਿਆ, ਕਹਿੰਦੇ ਇਹ Amritpal Singh ਨੂੰ ਬਦਨਾਮ ਕਰਨ ਲਈ, ਕਿਉਂਕਿ ਉਹ ਨਸ਼ਿਆਂ ਦੇ ਖਿਲਾਫ ਲੜਾਈ ਲੜਦਾ, ਇਹ ਇਸ ਲਈ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਇਹ ਸਾਜ਼ਿਸ਼ ਹੈ। ਤੇ ਉਹਨਾਂ ਨੇ ਇੱਕ ਗੱਲ ਕਹੀ ਇਸ ਦੌਰਾਨ, ਜਿਹੜੀ ਗੱਲ ਧਿਆਨ ਮੰਗਦੀ ਸੀ, ਸ਼ਾਇਦ ਉਹ ਕਿਸੇ ਚਰਚਾ 'ਚ ਨਹੀਂ, ਆਪਾਂ ਲੰਘੇ ਦਿਨੀ ਗੱਲ ਵੀ ਕਰ ਰਹੇ ਸੀ ਉਸ ਪਹਿਲੂ ਤੇ, ਕਿ Amritpal Singh ਹੋਰਾਂ ਦਾ ਵਕੀਲ ਵਕੀਲ ਵਜੋਂ ਸਾਥ ਦੇਣ ਵਾਲਾ ਇਮਾਨ ਸਿੰਘ ਕਹਿੰਦਾ ਕਿ ਇਹ ਸਾਰੀ ਪੁਲਿਸ ਦੀ ਕਾਰਵਾਈ ਪੰਜਾਬ ਸਰਕਾਰ ਦੀ ਸ਼ਹਿ ਤੇ ਹੋਈ ਆ, ਕਿਉਂਕਿ Amritpal Singh ਆਉਣ ਵਾਲੇ ਦਿਨਾਂ 'ਚ ਖੇਤਰੀ ਪਾਰਟੀ ਬਣਾਉਣ ਜਾ ਰਹੇ ਨੇ। ਤੇ ਦੋ ਦਿਨਾਂ ਬਾਅਦ ਹੀ ਸਰਬਜੀਤ ਸਿੰਘ ਖਾਲਸਾ ਨੇ ਗੱਲ ਜਨਤਕ ਤੌਰ ਤੇ ਆਖਤੀ ਕਿ ਵੀ ਅਸੀਂ ਪੰਥਕ ਸਿਆਸਤ ਕਰਨ ਵਾਲਾ ਇੱਕ ਸਿਆਸੀ ਦਲ ਬਣਾਉਣ ਜਾ ਰਹੇ ਹਾਂ, Amritpal Singh ਜੇਲ੍ਹ ਤੋਂ ਆ ਜਾਵੇ, ਅਸੀਂ ਸਿਆਸੀ ਪਾਰਟੀ ਦਾ ਐਲਾਨ ਕਰ ਦੇਣਾ। ਸਰਬਜੀਤ ਸਿੰਘ ਖਾਲਸਾ ਕਹਿੰਦੇ ਕਿ Amritpal Singh ਹੋਰੀ ਇਸ ਗੱਲ ਲਈ ਜੇ ਤਿਆਰ ਹੋਣ ਮੈਂ ਗੱਲ ਕਰੂੰਗਾ, ਤੇ ਜੇ ਤਿਆਰ ਹੋਣ ਤਾਂ ਮੈਂ ਉਹਨਾਂ ਦੇ ਨਾਲ ਆ, ਨਹੀਂ ਉਹ ਮੈਨੂੰ ਕਹਿਣ ਤੇ ਮੈਂ ਸਿਆਸੀ ਦਲ ਬਣਾਉਂਗਾ। ਮਤਲਬ ਸਿਆਸੀ ਦਲ ਤਾਂ ਬਣਨਾ, ਹੁਣ ਉਹਦੀ ਅਗਵਾਈ Amritpal Singh ਨੇ ਕਰਨੀ ਹੈ ਕਿ ਸਰਬਜੀਤ ਸਿੰਘ ਖਾਲਸਾ ਨੇ ਕਰਨੀ ਹੈ, ਕਿਸੇ ਤੀਸਰੇ ਧਿਰ ਨੇ ਕਰਨੀ ਹੈ, ਪਰ ਇਹ ਸਭ ਦੇ ਦਰਮਿਆਨ ਰਾਜਦੇਵ ਸਿੰਘ ਖਾਲਸਾ ਆ ਗਏ। ਰਾਜਦੇਵ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ ਕਿਸੇ ਸਮੇਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ। ਉਹ ਤੋਂ ਬਾਅਦ ਉਹ ਉਹਨਾਂ ਦੀ ਇਹ ਚੀਜ਼ਾਂ ਜਨਤਕ ਹੋਈਆਂ ਕਿ ਬਈ ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ। ਰਾਸ਼ਟਰੀ ਸਿੱਖ ਸੰਗਤ ਤੋਂ ਬਾਅਦ ਉਹ ਆਰਐਸਐਸ ਹੁੰਦੇ ਹੋਏ ਅਹੁਦੇਦਾਰ ਤੱਕ ਬਣੇ ਭਾਜਪਾ 'ਚ। ਭਾਜਪਾ ਦੀ ਜੁਆਇਨਿੰਗ ਵਾਲੀਆਂ ਤਸਵੀਰਾਂ ਸਾਰਾ ਕੁਝ ਸਾਹਮਣੇ ਆਇਆ। ਪਰ ਉਹ Amritpal Singh ਦੇ ਵਕੀਲ ਵਜੋਂ ਸੇਵਾਵਾਂ ਨਿਭਾ ਰਹੇ ਨੇ ਤੇ ਉਹ ਇਹ ਜਾਣਕਾਰੀ ਸਭ ਤੋਂ ਪਹਿਲਾਂ ਉਹੀ ਲੈ ਕੇ ਆਏ ਸੀ ਕਿ Amritpal Singh ਕਾਗਜ਼ ਭਰਨਗੇ, ਚੋਣ ਲੜਨਗੇ। ਤੇ ਹੁਣ ਰਾਜਦੇਵ ਸਿੰਘ ਖਾਲਸਾ ਦਾ ਕਹਿਣਾ ਕਿ ਵੀ ਰੌਲਾ ਪਈ ਜਾਂਦਾ ਕਿ ਸੁਖਬੀਰ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਛੱਡੇ। ਸੁਖਬੀਰ ਬਾਦਲ ਕਹਿੰਦਾ ਕਾਹਦੀ ਛੱਡੇ ਪ੍ਰਧਾਨਗੀ, ਸੁਖਬੀਰ ਬਾਦਲ ਦਾ ਪ੍ਰਧਾਨ ਹੋ ਹੀ ਨਹੀਂ ਸਕਦਾ ਅਕਾਲੀ ਦਲ ਦਾ। ਉਹ ਕਹਿੰਦੇ ਅਕਾਲੀ ਦਲ ਦੀਆਂ ਜੋ ਰਵਾਇਤਾਂ ਨੇ, ਜੋ ਨਿਯਮ ਨੇ, ਜੋ ਸਿਧਾਂਤ ਨੇ, ਸੁਖਬੀਰ ਬਾਦਲ ਤਾਂ ਉਹਦੇ ਉੱਪਰ ਖਰਾ ਨਹੀਂ ਉਤਰਦਾ। ਰਾਜਦੇਵ ਖਾਲਸਾ ਤਾਂ ਕਹਿੰਦੇ ਉਹਦੇ ਉੱਪਰ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਖਰਾ ਨਹੀਂ ਉਤਰਦਾ। ਇਸ ਲਈ ਕਹਿੰਦੇ ਕਿ ਇਹ ਕਿਵੇਂ ਹੋ ਸਕਦਾ ਕਿ ਹਾਂ ਸੁਖਬੀਰ ਬਾਦਲ ਨੂੰ ਤੁਸੀਂ ਕਹੋਗੇ ਪ੍ਰਧਾਨਗੀ ਛੱਡੇ, ਉਹਦੀ ਕਾਹਦੀ ਪ੍ਰਧਾਨਗੀ? ਹਾਂ, ਪ੍ਰਧਾਨ ਬਣਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਕਹਿੰਦੇ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ। ਸੋ ਹੁਣ ਰਾਜਦੇਵ ਸਿੰਘ ਖਾਲਸਾ ਨੇ ਇਹ ਕਹਿ ਕੇ ਕਿ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ ਜਾਂ ਰੋਡੇ ਹੋਣਾ ਚਾਹੀਦੇ ਨੇ, ਜੇ ਜਸਵੀਰ ਸਿੰਘ ਰੋਡੇ ਪ੍ਰਧਾਨ ਹੋਣਗੇ ਤਾਂ ਕੀ Amritpal Singh ਤੇ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਕਮਾਨ ਹੇਠ ਕੰਮ ਕਰਨਗੇ? ਇਸ ਸਾਰੇ ਪਹਿਲੂ ਦੇ ਦਰਮਿਆਨ ਕੀ ਇਹ ਹੁਣ ਅਕਾਲੀ ਦਲ ਦੇ ਨਾਂ ਦੇ ਉੱਤੇ ਅੱਗੇ ਵਧਣ ਦੀ ਕਵਾਇਦ ਹੈ? ਕੀ ਨਵੇਂ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਦੇ ਉੱਤੇ, ਉਹ ਕਹਿੰਦੇ ਅਕਾਲੀ ਦਲ ਉੱਨੀ ਸੌ ਵੀਹ ਜਿਹੜਾ ਸੀਗਾ ਉਹ ਸਿਧਾਂਤ ਦੀ ਪਾਲਣਾ ਨਹੀਂ ਹੁੰਦੀ ਜੋ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਦੀ ਸਥਾਪਨਾ ਸਮੇਂ ਹੋਈ ਸੀ। ਪਿਛਲੇ ਦਿਨੀ। ਚੋਣਾਂ